ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਜੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਉਹ ਥਾਰ ਵਾਲੀ ਜਿਹੜੀ ਪੁਲਿਸ ਦੀ ਸਿਪਾਹਣ ਕੁੜੀ ਸੀ, ਉਹਨੂੰ ਕਹਿੰਦੇ ਵਿਜੀਲੈਂਸ ਨੇ ਹੁਣ ਗ੍ਰਿਫਤਾਰ ਕਰ ਲਿਆ, ਕੀ ਹੋਇਆ ਕੀ?
ਅਸਲ ਦੇ ਵਿੱਚ ਗੱਲ ਹੈ ਜੀ ਕਿ ਜਿਹੜੀ ਇਹ ਬੀਬੀ ਹੈ ਨਾ ਅਮਨਦੀਪ ਕੌਰ, ਇਹਨੂੰ ਜ਼ਮਾਨਤ ਮਿਲ ਗਈ ਸੀ, ਪਰ ਜ਼ਮਾਨਤ ਮਿਲਣ ਤੋਂ ਬਾਅਦ ਰੀਲਾਂ ਰੂਲਾਂ ਜਿਹੀਆਂ ਜਿਹਨੂੰ ਆਦਤ ਪੈ ਜਾਂਦੀ ਨਾ, ਇੱਕ ਵਾਰੀ ਛੁੱਟਦੀ ਨਹੀਂ ਹੁੰਦੀ, ਇਹ ਵੀ ਚਿੱਟੇ ਵਾਲੀ ਆਦਤ ਹੀ ਹੈ। ਸੋ ਗੱਲ ਹੈ ਜੀ ਕਿ ਇਹ ਫੇਰ ਆਪਣੇ ਉਸੇ ਕੰਮ ਦੇ ਉੱਤੇ ਸੀ। ਖੈਰ ਚਲੋ ਇਹ ਵੀ ਛੱਡੋ, ਪਰ ਅਗਲੀ ਗੱਲ ਹੈ ਜੀ ਕਿ ਇਹਦੇ ਵੱਲੋਂ ਹੁਣ ਇੰਟਰਵਿਊਆਂ ਦੇਣ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਤੇ ਅੱਜ ਇਹਨੂੰ ਵਿਜੀਲੈਂਸ ਨੇ ਚੱਕ ਲਿਆ। ਤੇ ਆਹ ਜਿਹੜੀ ਮੇਰੇ ਕੋਲੇ ਹੁਣੇ ਇੱਕ ਲਿਸਟ ਆਈ ਆ, ਉਹ ਇਹ ਹੈ ਜੀ ਕਿ ਇਹਦੀ ਕੱਲੀ ਕੱਲੀ ਚੀਜ਼ ਆ ਜਿਹੜੀ ਉਹ ਫਰੀਜ਼ ਕਰ ਲਈ ਗਈ ਆ। ਮਤਲਬ ਇਹ ਆ ਵੀ ਜਿਹੜਾ ਇਹਦਾ ਪਲਾਟ ਆ, ਜਿਹੜਾ ਇਹਦਾ ਘਰ ਆ, ਜਿਹੜੀ ਇਹਦੀ ਥਾਰ ਗੱਡੀ ਆ, ਜਿਹੜਾ ਇਹਦਾ ਬੁਲਟ ਮੋਟਰਸਾਈਕਲ ਆ, ਦੋ ਇਹਦੇ ਆਈਫੋਨ ਆ ਜਾਂ ਹੋਰ ਨਿੱਕ ਸੁੱਕ ਜੋ ਵੀ ਆ, ਉਹ ਸਾਰੀ ਜਿਹੜੀ ਪ੍ਰਾਪਰਟੀ ਇਹਦੀ ਫਰੀਜ਼ ਕਰ ਦਿੱਤੀ ਗਈ ਆ। ਉਸ ਤੋਂ ਅਗਲੀ ਗੱਲ ਹੈ ਜੀ ਕਿ ਵਿਜੀਲੈਂਸ ਨੇ ਗੱਲ ਕਹੀ ਆ ਕਿ ਇਹਦੀ ਆਮਦਨ ਦੇ ਨਾਲੋਂ ਇਹਦੇ ਖਰਚੇ ਵੱਧ ਆ। ਵਿਜੀਲੈਂਸ ਨੇ ਗੱਲ ਕਹੀ ਆ ਵੀ ਜਦੋਂ ਪੜਤਾਲ ਕੀਤੀ ਤਾਂ 1,08,37,550 ਰੁਪਈਆ ਤਾਂ ਇਹਦੀ ਆਮਦਨ ਆ ਤੇ ਖਰਚਾ ਇਹਦਾ 1,39,64,802 ਰੁਪਈਏ ਰਿਹਾ। ਤੇ ਇਹ ਜਿਹੜੀ ਟੋਟਲ ਕਮਾਈ ਤੋਂ 28.85% ਵੱਧ ਆ, ਲਗਭਗ 29% ਵੱਧ ਆ। ਸੋ ਇਸ ਮਾਮਲੇ ਦੇ ਵਿੱਚ ਹੁਣ ਕੀ ਕੀ ਸਫਾਈਆਂ ਪੇਸ਼ ਕਰੂ, ਕੀ ਕੀ ਹੋਊਗਾ, ਇਹ ਸਮਾਂ ਦੱਸੂਗਾ, ਪਰ ਅੱਜ ਇਹਨੂੰ ਇੱਕ ਵਾਰੀ ਫੇਰ ਗ੍ਰਿਫਤਾਰ ਕਰ ਲਿਆ ਗਿਆ ਜੀ।
ਸੋ ਪੰਜਾਬ ਪੁਲਿਸ ਦੇ ਸਿਪਾਹੀ ਦੀ ਤਨਖਾਹ 1 ਕਰੋੜ ਰੁਪਈਆ?
ਨਹੀਂ ਜੀ ਨਹੀਂ, ਇਹ ਹੈਗੀ ਤਾਂ ਇਹਦੀ ਤਨਖਾਹ ਮੇਰਾ ਖਿਆਲ ਆ ਵੀ 80-85 ਹਜ਼ਾਰ ਹੋਊਗੀ, ਪਰ ਗੱਲ ਇਹ ਜੀ ਕਿ ਇਹਨੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਂ ਕਰਜ਼ਾ ਲੈ ਲੈ ਕੇ ਚੀਜ਼ਾਂ ਲਈਆਂ। ਉਹ ਹੁਣ ਹੋਊਗੀ ਪੜਤਾਲ ਵੀ ਭਾਈ ਕਰਜ਼ਾ ਲੈ ਲੈ ਕੇ ਲਈਆਂ। ਇਹਨੇ ਇਹ ਵੀ ਗੱਲ ਕਹੀ ਸੀ ਮੇਰੇ ਵਿਦੇਸ਼ਾਂ ਦੇ ਵਿੱਚ ਰਿਸ਼ਤੇਦਾਰ ਬਹੁਤ ਰਹਿੰਦੇ ਆ ਤੇ ਮੈਨੂੰ ਘੜੀਆਂ ਤੇ ਮੈਨੂੰ ਬਾਕੀ ਸਮਾਨ ਨਿੱਕ ਸੁੱਕ ਉਧਰੋਂ ਬੜਾ ਆਉਂਦਾ। ਹੁਣ ਪਤਾ ਲੱਗੂਗਾ ਵੀ ਭਾਈ ਇਹ ਕਿੱਧਰੋਂ ਆਉਂਦਾ ਸੀ ਤੇ ਕਿੱਧਰੋਂ ਨਹੀਂ ਜੀ।
ਤੇ ਪੰਜਾਬ ਪੁਲਿਸ ਜਿਹੜੇ ਨਵੇਂ ਸਿਪਾਹੀ ਭਰਤੀ ਕਰ ਰਹੇ ਆ, ਉਹ ਕਹਿੰਦੇ ਟੈਸਟ ਨਹੀਂ ਪਾਸ ਕਰ ਰਹੇ।
ਹਾਂ ਬਿਲਕੁਲ ਜੀ, ਜਦੋਂ ਕੋਈ ਵੀ ਬੰਦਾ ਪੁਲਿਸ ਦੇ ਵਿੱਚ ਭਰਤੀ ਹੋਣ ਲੱਗਦਾ ਨਾ ਤਾਂ ਉਹਦੇ ਲਈ ਦੋ ਗੱਲਾਂ ਹੁੰਦੀਆਂ ਜੀ, ਇੱਕ ਤਾਂ ਉਹ ਲਿਖਤੀ ਟੈਸਟ ਪਾਸ ਕਰੇ ਤੇ ਇੱਕ ਉਹ ਫਿਜ਼ੀਕਲ ਟੈਸਟ ਪਾਸ ਕਰੇ। ਜਦੋਂ ਦੋਨੋਂ ਟੈਸਟ ਪਾਸ ਹੋ ਗਏ ਤੇ ਫਿਰ ਉਹਦੀ ਟ੍ਰੇਨਿੰਗ ਲੱਗਦੀ ਹੈ। ਇਹ ਟ੍ਰੇਨਿੰਗ ਫਿਲੌਰ ਵਾਲੀ ਅਕੈਡਮੀ 'ਚ ਵੀ ਲੱਗ ਸਕਦੀ ਹੈ, ਹੁਸ਼ਿਆਰਪੁਰ ਵਾਲੀ ਜਹਾਨ ਖੇਲਾ ਅਕੈਡਮੀ 'ਚ ਵੀ ਲੱਗ ਸਕਦੀ ਹੈ। ਤੇ ਜਹਾਨ ਖੇਲਾ ਅਕੈਡਮੀ ਦੇ ਵਿੱਚ ਗਏ ਸੀਗੇ ਜੀ 6 ਜਾਣੇ, ਯਾਨੀ ਕਿ ਉਹ ਉੱਥੇ ਟ੍ਰੇਨਿੰਗ ਦੇ ਲਈ ਗਏ ਸੀਗੇ। ਜਦੋਂ ਗਿਆਂ ਦਾ ਉੱਥੇ ਡੋਪ ਟੈਸਟ ਹੋਇਆ ਤੇ ਉਹਦੇ 'ਚ ਪੋਜ਼ਿਟਿਵ ਨਿਕਲੇ। ਉਹਨਾਂ ਨੇ ਪੁੱਠੇ ਪੈਰੀਂ ਨਾਲ ਮੋੜ ਤੇ, ਉਹ ਕਹਿੰਦੇ ਵੀ ਨਹੀਂ ਤੁਸੀਂ ਨਹੀਂ ਟ੍ਰੇਨਿੰਗ ਕਰ ਸਕਦੇ ਜੀ।
ਅੱਛਾ, ਡਰੱਗ ਟੈਸਟ 'ਚ ਫੇਲ ਹੋ ਗਏ।
ਹਾਂਜੀ ਹਾਂਜੀ।
ਤੇ ਲੁਧਿਆਣੇ ਦੀ ਹੁਣ ਜਿਹੜੀ ਚੋਣ ਹੋਣੀ ਹੈ ਬਾਈ ਇਲੈਕਸ਼ਨ, ਉਹਦੀ ਡੇਟ ਰਿਲੀਜ਼ ਹੋ ਗਈ, ਉਸ ਤੋਂ ਬਾਅਦ ਫਿਰ ਸਰਗਰਮੀਆਂ ਵਧੀਆਂ ਨੇ ਕੁਝ?
ਬਿਲਕੁਲ ਜੀ ਬਿਲਕੁਲ, ਹੁਣ ਤਾਂ ਸਰਗਰਮੀਆਂ ਮੈਂ ਨਾ ਭੰਗੜਾ ਪਾਉਂਦੀਆਂ ਜੀ, ਸਰਗਰਮੀਆਂ ਤਾਂ ਹਰ ਰੋਜ਼ ਸਰਗਰਮੀਆਂ ਦੀਆਂ ਖਬਰਾਂ ਆਇਆ ਕਰਦੀਆਂ। ਹੁਣ ਤਾਂ ਇਹ ਮੰਨ ਕੇ ਚੱਲੋ ਜੀ ਕਿ ਇਹ ਜੀ 19 ਜੂਨ ਤੱਕ ਪੰਜਾਬ ਦੀ ਰਾਜਧਾਨੀ ਲੁਧਿਆਣਾ, ਆਪਾਂ ਇਹ ਮੰਨ ਕੇ ਚੱਲਦੇ ਹਾਂ, ਕਿਉਂਕਿ ਸਾਰੇ ਮੰਤਰੀ, ਸਾਰੇ ਵਿਧਾਇਕ, ਬਾਕੀ ਛੋਟੇ ਵੱਡੇ ਨੇਤਾ, ਕਈ ਕੇਂਦਰ ਦੇ ਮੰਤਰੀ, ਕਈ ਦਿੱਲੀ ਦੇ ਹੋਰ ਨੇਤਾ ਉਹ ਲੁਧਿਆਣੇ ਦੇ ਵਿੱਚ ਮਿਲਿਆ ਕਰਨਗੇ। ਜਿੰਨੇ ਆਟੋ ਮੇਰਾ ਖਿਆਲ ਵੀ ਓਨੇ ਦੇਸ਼ ਦੇ ਨੇਤਾ ਇੱਥੇ ਮਿਲਿਆ ਕਰਨੇ ਆ। ਸੋ ਮਤਲਬ ਕਹਿਣ ਦਾ ਇਹ ਜੀ ਕਿ ਇੱਥੇ ਲੁਧਿਆਣੇ ਦੇ ਵਿੱਚ ਵੋਟਾਂ ਦਾ ਐਲਾਨ ਹੋ ਗਿਆ। ਭਾਰਤ ਦੇ 4 ਸੂਬਿਆਂ ਦੇ ਵਿੱਚ 5 ਸੀਟਾਂ ਦੀਆਂ ਜ਼ਿਮਨੀ ਚੋਣਾਂ ਹੋਣੀਆਂ, ਉਹਦੇ ਵਿੱਚ ਇੱਕ ਲੁਧਿਆਣਾ ਵੀ ਆ। 19 ਤਰੀਕ ਨੂੰ ਵੋਟਾਂ ਪੈਣਗੀਆਂ ਤੇ 23 ਤਰੀਕ ਨੂੰ ਨਤੀਜੇ ਆਉਣਗੇ। ਤੇ ਬੀਜੇਪੀ ਨੇ ਆਪਦਾ ਉਮੀਦਵਾਰ ਹਾਲੇ ਐਲਾਨਿਆ ਨਹੀਂ, ਤੇ ਉਹਦਾ ਆਪਾਂ ਜਾਣਦੇ ਜੀ ਕਿ ਬਾਕੀ ਪਾਰਟੀਆਂ ਨੇ ਆਪਦੇ ਉਮੀਦਵਾਰ ਐਲਾਨ ਦਿੱਤੇ ਆ, ਤੇ ਬਾਕੀ ਦੇਖਦੇ ਕੌਣ ਬਾਜ਼ੀ ਮਾਰਦਾ, ਪਰ ਸਾਰੇ ਹੀ ਕਹਿੰਦੇ ਵੀ ਬਾਜ਼ੀ ਐਤਕੀ ਆਪਾਂ ਮਾਰਾਂਗੇ ਜੀ।
ਤੇ ਤੇਜ ਪ੍ਰਤਾਪ ਯਾਦਵ ਦੀ ਪਤਨੀ ਐਸ਼ਵਰਿਆ ਨੇ ਕੀ ਕਿਹਾ ਲਾਲੂ ਪ੍ਰਸਾਦ ਯਾਦਵ ਬਾਰੇ?
ਅਸਲ ਦੇ ਵਿੱਚ ਨਾ ਜੀ ਕੱਲ ਇੱਕ ਪੋਸਟ ਪਾਈ ਸੀਗੀ ਜੀ, ਉਹ ਲਾਲੂ ਪ੍ਰਸਾਦ ਯਾਦਵ ਨੇ ਪਾਈ ਸੀ। ਉਹਦੇ ਵਿੱਚ ਇਹ ਗੱਲ ਕਹੀ ਸੀ ਉਹਨੇ ਕਿ ਮੈਂ ਆਪਣੇ ਵੱਡੇ ਪੁੱਤ, ਸਭ ਤੋਂ ਵੱਡੇ ਪੁੱਤ ਤੇਜ ਪ੍ਰਤਾਪ ਯਾਦਵ ਨੂੰ ਤੇ ਆਪਦੇ ਪਰਿਵਾਰ ਚੋਂ ਬੇਦਖਲ ਕਰਦਾ ਤੇ ਪਾਰਟੀ ਦੇ ਵਿੱਚੋਂ 6 ਸਾਲ ਲਈ ਕੱਢਦੇ ਆ। ਉਹ ਬੜਾ ਸਵਾਲ ਪੈਦਾ ਹੋਇਆ ਵੀ ਵਜ੍ਹਾ ਕੀ ਹੋਈ। ਉਹਦੇ ਵਿੱਚ ਇਹ ਗੱਲ ਵੀ ਲਿਖੀ ਸੀ ਕਿ ਭਾਈ ਇਹ ਸਾਡੇ ਪਰਿਵਾਰ ਦੇ ਨੈਤਿਕ ਮੁੱਲਾਂ, ਨੈਤਿਕ ਕਦਰਾਂ ਕੀਮਤਾਂ ਦੇ ਮੁਤਾਬਕ ਨਹੀਂ, ਤੇ ਜਿਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਇਹ ਸਾਡੇ ਪਰਿਵਾਰ ਦੇ ਮਾਣ ਮਰਿਆਦਾ ਮੁਤਾਬਕ ਨਹੀਂ ਹੈਗੀਆਂ। ਅਸਲ ਦੇ ਵਿੱਚ ਜਿਹੜਾ ਤੇਜ ਪ੍ਰਤਾਪ ਯਾਦਵ ਆ, ਉਹਦੀਆਂ ਨਾ ਕੁਝ ਕੁ ਤਸਵੀਰਾਂ ਇੱਕ ਔਰਤ ਦੇ ਨਾਲ ਤੇ ਵੀਡੀਓ ਵਾਇਰਲ ਹੋਈਆਂ। ਉਹਦੇ ਵਿੱਚ ਕਿਤੇ ਗਲਵਕੜੀ ਗਲਵਕੜੀ ਹੋਈ ਜਾਂਦਾ, ਕਿਤੇ ਉਹਨੂੰ ਛਾਨਣੀ ਦੇ ਵਿੱਚ ਨਹੀਂ ਵਹਿੰਦੀ ਆ ਜਿਹੜੀ ਕੁੜੀ ਉਹਦੀ ਨਾਲ ਰਹਿੰਦੀ ਆ ਉਹ, ਤੇ ਕਿਤੇ ਕਿਵੇਂ ਤੇ ਕਿਤੇ ਕੋਈ ਕੁਛ ਚੱਲੀ ਜਾਂਦਾ ਉਹਦੇ ਵਿੱਚ, ਇਹੋ ਜਿਹੀਆਂ ਤਸਵੀਰਾਂ। ਫਿਰ ਚਰਚਾ ਇਸ ਗੱਲ ਦੀ ਚੱਲ ਪਈ ਵੀ ਭਾਈ ਲਾਲੂ ਪ੍ਰਸਾਦ ਯਾਦਵ ਨੇ ਇਸ ਕਰਕੇ ਪਹਿਲਾਂ ਹੀ ਕਵਰ ਕੀਤਾ ਵੀ ਕਿਉਂਕਿ ਬਿਹਾਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਤੇ ਵਿਰੋਧੀ ਮੁੱਦਾ ਨਾ ਬਣਾਉਣ, ਇਸ ਕਰਕੇ ਪਹਿਲਾਂ ਹੀ ਇਸ ਮੁੱਦੇ ਨੂੰ ਚੱਕ ਲਈਏ। ਖੈਰ ਇਹ ਤਾਂ ਹੋ ਗਈ ਜੀ ਇੱਕ ਗੱਲ, ਪਰ ਅੱਜ ਤਾਜ਼ਾ ਜਾਣਕਾਰੀ ਇਹ ਆਈ ਆ ਵੀ ਜਿਹੜੀ ਉਹਦੀ ਘਰਵਾਲੀ ਹੋਗੀ ਤੇਜ ਪ੍ਰਤਾਪ ਯਾਦਵ ਦੀ, ਐਸ਼ਵਰਿਆ ਯਾਦਵ, ਉਹਨੇ ਅੱਜ ਮੀਡੀਆ ਦੇ ਮੂਹਰੇ ਆ ਕੇ ਗੱਲ ਕਹੀ ਆ ਵੀ ਲਾਲੂ ਪਰਿਵਾਰ ਆ ਜਿਹੜਾ ਡਰਾਮਾ ਕਰ ਰਿਹਾ, ਉਹ ਕਹਿੰਦੀ ਵੀ ਜੇਕਰ ਇਹਦਾ 15 ਸਾਲ ਤੋਂ ਕਿਸੇ ਕੁੜੀ ਦੇ ਨਾਲ ਅਫੇਅਰ ਆ, ਜੇ ਲਿਵਿੰਗ ਦੇ ਵਿੱਚ ਰਹਿੰਦਾ, ਤੇ ਮੇਰੇ ਨਾਲ ਵਿਆਹ ਇਹਨੇ ਕਿਹੜੇ ਗੱਲੋਂ ਕਰਾਇਆ, ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ। ਨਾਲ ਉਹਨੇ ਇਹ ਵੀ ਗੱਲ ਕਹੀ ਆ ਵੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਤਾਂ ਲਾਲੂ ਪਰਿਵਾਰ ਇਹ ਗੱਲ ਕਹਿੰਦਾ ਵੀ ਭਾਈ ਨੈਤਿਕ ਕਦਰਾਂ ਕੀਮਤਾਂ ਦਾ ਘਾਣ ਨਹੀਂ ਹੋਣ ਦੇਣਾ, ਸਾਡੇ ਪਰਿਵਾਰਕ ਮੁੱਲਾਂ ਦੇ ਖਿਲਾਫ ਆ। ਉਹ ਕਹਿੰਦੀ ਵੀ ਜਦੋਂ ਮੈਨੂੰ ਅੰਦਰ ਵਾੜ ਕੇ ਕੁੱਟਦੇ ਹੁੰਦੇ ਸੀ ਤੇ ਉਦੋਂ ਪਰਿਵਾਰਕ ਮੁੱਲ ਕਿੱਥੇ ਜਾਂਦੇ ਸੀ, ਉਦੋਂ ਕਦਰਾਂ ਕੀਮਤਾਂ ਕਿੱਥੇ ਜਾਂਦੀਆਂ ਸੀ। ਸੋ ਉਹਨੇ ਇਹ ਸਵਾਲ ਕੀਤੇ ਆ ਤੇ ਇਹ ਉਹੀ ਐਸ਼ਵਰਿਆ ਜਿਹਦੇ ਵੱਲੋਂ ਕੁਝ ਕੁ ਸਮਾਂ ਪਹਿਲਾਂ ਦੋਸ਼ ਲਾਏ ਗਏ ਸੀਗੇ ਵੀ ਭਾਈ ਮੈਨੂੰ ਰਾਬੜੀ ਦੇਵੀ ਵੀ ਵਾਲਾਂ ਤੋਂ ਫੜ ਫੜ ਕੇ ਕੁੱਟਦੀ ਹੈ ਜੀ।
ਅੱਛਾ, ਅਕਾਲੀ ਦਲ ਦੇ ਕੌਂਸਲਰ ਦਾ ਕਤਲ ਹੋਇਆ ਕਿਸੇ ਦਾ?
ਹਾਂ ਬਿਲਕੁਲ ਜੀ, ਅਕਾਲੀ ਦਲ ਦੇ ਮਾਝਾ ਖੇਤਰ ਦੇ ਕੌਂਸਲਰ ਦਾ ਕਤਲ ਹੋਇਆ ਤੇ ਇਹਦਾ ਨਾਂ ਹਰਜਿੰਦਰ ਸਿੰਘ, ਉਹਦਾ ਕਤਲ ਹੋਇਆ ਤੇ ਬਾਅਦ ਦੇ ਵਿੱਚ ਜਿਹੜੇ ਕਾਤਲ ਆ ਤੇ ਪੁਲਿਸ ਕਹਿੰਦੀ ਵੀ ਅਸੀਂ ਉਹਨਾਂ ਨਾਲ ਮੁਕਾਬਲਾ ਕੀਤਾ ਤੇ ਗੋਲੀ ਮਾਰ ਕੇ ਅਸੀਂ ਬੰਦਾ ਫੜ ਵੀ ਲਿਆ। ਪਰ ਗੱਲ ਇਹ ਜੀ ਕਿ ਬਿਕਰਮ ਸਿੰਘ ਮਜੀਠੀਆ ਨੇ ਇਸ ਗੱਲ ਨੂੰ ਚੁੱਕਿਆ। ਮਜੀਠੀਆ ਹੋਰਾਂ ਨੇ ਗੱਲ ਕਹੀ ਆ ਵੀ ਆ ਮੇਰੇ ਕੋਲੇ ਉਹ ਕਹਿੰਦੇ ਜੀ ਹੈਗੀ ਜੀ CCTV ਕੈਮਰੇ ਦੀ ਫੁਟੇਜ 19 ਮਈ ਦੀ। ਉਹ ਕਹਿੰਦੇ ਜੀ 19 ਮਈ ਨੂੰ ਹਰਜਿੰਦਰ ਸਿੰਘ ਕੌਂਸਲਰ ਦੇ ਘਰ ਦੇ ਮੂਹਰੇ ਅਣਪਛਾਤੇ ਬੰਦੇ ਹਥਿਆਰਾਂ ਸਮੇਤ ਫਿਰਦੇ ਆ ਤੇ ਉਹ ਪੁਲਿਸ ਨੂੰ ਇਹ ਗੱਲ ਕਹਿੰਦੇ ਵੀ ਭਾਈ ਕਾਰਵਾਈ ਕਰੋ, ਪਰ ਇਹ ਕੋਈ ਕਾਰਵਾਈ ਨਹੀਂ ਕਰਦੇ। ਤੇ ਜੇ ਕਿਤੇ ਇਹਨਾਂ ਨੇ ਕੋਈ ਸਿਕਿਉਰਿਟੀ ਦਿੱਤੀ ਹੁੰਦੀ, ਜੇਕਰ ਬੰਦਿਆਂ ਦੇ ਉੱਤੇ ਕੋਈ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਸਾਡਾ ਬੰਦਾ ਜਿਉਂਦਾ ਹੁੰਦਾ। ਨਾਲ ਇਹ ਵੀ ਗੱਲ ਕਹੀ ਵੀ ਭਾਈ ਇਸ ਵੇਲੇ ਸਰਕਾਰ ਆ ਜਿਹੜੀ ਉਹ ਸਿਰਫ ਤੇ ਸਿਰਫ ਵਿਰੋਧੀ ਸਮਝ ਕੇ ਤੇ ਲੋਕਾਂ ਨੂੰ ਮਰਨ ਵਾਸਤੇ ਛੱਡ ਰਹੀ ਆ, ਕਦੇ ਕੋਈ ਕਿਸੇ ਨੂੰ ਮਾਰ ਜਾਂਦਾ, ਕਦੇ ਕੋਈ ਕਿਸੇ ਨੂੰ ਮਾਰ ਜਾਂਦਾ। ਸੋ ਅਕਾਲੀ ਦਲ ਨੇ ਇਸ ਮੁੱਦੇ ਨੂੰ ਚੁੱਕਿਆ ਜੀ।
ਭਾਰਤ 'ਚ ਕਰੋਨਾ ਦੀ ਮਰੀਜ਼ਾਂ ਦੀ, ਜਿਹੜੇ ਕਰੋਨਾ ਦੇ ਮਰੀਜ਼ ਨੇ ਕੋਵਿਡ-19 ਵਾਲੇ, ਕਿੰਨੇ ਕੁ ਹੋ ਗਏ ਆ ਜੀ ਉਹ?
ਇਹ ਜੀ 1010 ਮਰੀਜ਼ਾਂ ਦੀ ਟੋਟਲ ਗਿਣਤੀ ਹੋ ਗਈ ਆ, ਇੱਕਦਮ ਵਧੀ ਆ। ਵੈਸੇ ਜੇ ਆਪਾਂ ਇਹ ਗੱਲ ਕਹੀਏ ਵੀ 130 ਕਰੋੜ ਵਾਲੇ ਭਾਰਤ ਦੇ ਵਿੱਚ ਤੇ 1010 ਮਰੀਜ਼ਾਂ ਦੀ ਗਿਣਤੀ ਤਾਂ ਕੁਝ ਵੀ ਨਹੀਂ, ਪਰ ਜੇ ਆਪਾਂ ਇਹਦੀ ਸ਼ੁਰੂਆਤ ਮੰਨ ਲਈਏ ਤਾਂ ਪਤਾ ਨਹੀਂ ਕੱਲ੍ਹ ਨੂੰ ਕਿੰਨਾ ਅੰਕੜਾ ਹੋ ਸਕਦਾ, ਪਤਾ ਕੋਈ ਨਹੀਂਗਾ। ਪਰ ਪਤਾ ਲੱਗਾ ਜੀ ਸਭ ਤੋਂ ਵੱਧ ਮਰੀਜ਼ ਆ ਜਿਹੜੇ ਕੇਰਲ ਦੇ ਵਿੱਚ ਆ 430, ਰਾਜਸਥਾਨ, ਮਹਾਰਾਸ਼ਟਰ, ਪੱਛਮੀ ਬੰਗਾਲ ਤੇ ਕਰਨਾਟਕ ਦੇ ਵਿੱਚ ਹੁਣ ਤੱਕ 9 ਮਰੀਜ਼ਾਂ ਦੀ ਮੌਤ ਹੋ ਚੁੱਕੀ ਹੈ। ਤੇ ਪਤਾ ਲੱਗਾ ਜੀ ਮਹਾਰਾਸ਼ਟਰ ਦੇ ਵਿੱਚ 209, ਦਿੱਲੀ ਦੇ ਵਿੱਚ 104, ਗੁਜਰਾਤ ਦੇ ਵਿੱਚ 83, ਕਰਨਾਟਕ ਦੇ ਵਿੱਚ 47 ਕੇਸ ਸ਼ਾਮਲ ਹੈ। ਉੱਤਰ ਪ੍ਰਦੇਸ਼ ਦੇ ਵਿੱਚ 15 ਮਰੀਜ਼ ਮਿਲੇ ਆ। ਤੇ ਪਤਾ ਲੱਗਾ ਜੀ JN1 ਨਵਾਂ ਵੇਰੀਐਂਟ ਆਇਆ, ਉਹਦਾ ਹੁਣ ਏਸ਼ੀਆ ਦੇ ਕਈ ਦੇਸ਼ਾਂ ਦੇ ਵਿੱਚ ਕਾਫੀ ਅਸਰ ਹੈ, ਜਿਵੇਂ ਕਿ ਹਾਂਗਕਾਂਗ ਦੇ ਵਿੱਚ, ਚੀਨ ਦੇ ਵਿੱਚ ਸਰਕਾਰਾਂ ਨੇ ਅਲਰਟ ਕੀਤਾ ਹੋਇਆ। ਤੇ ਇਹ ਪਤਾ ਲੱਗਾ ਜੀ ਕਿ ਥਾਈਲੈਂਡ ਦੇ ਵਿੱਚ ਤੇ ਸਿੰਗਾਪੁਰ ਦੇ ਵਿੱਚ ਵੀ ਇਹਦਾ ਕਾਫੀ ਅਸਰ ਦੇਖਣ ਨੂੰ ਮਿਲਿਆ। ਭਾਰਤ ਦੇ ਵਿੱਚ ਪਤਾ ਲੱਗਾ ਜੀ ਕਿ ਦਿੱਲੀ ਦੀ ਸਰਕਾਰ ਨੇ ਅਲਰਟ ਜਾਰੀ ਕਰਤਾ। ਪੰਜਾਬ ਦੇ ਜਿਹੜੇ ਸਿਹਤ ਮੰਤਰੀ ਆ ਉਹਨੇ ਵੀ ਇਹ ਗੱਲ ਕਹੀ ਆ, ਡਾਕਟਰ ਬਲਬੀਰ ਸਿੰਘ ਨੇ, ਕਿ ਭਾਈ ਮਰੀਜ਼ਾਂ ਦੇ ਲਈ ਅਸੀਂ ਪੂਰੀ ਅਗਾਊਂ ਪ੍ਰਬੰਧ ਕੀਤੇ ਹੋਏ ਆ ਤੇ ਹਾਲੇ ਤੱਕ ਕੋਈ ਕਰੋਨਾ ਦਾ ਕੇਸ ਹੈ ਵੀ ਨਹੀਂਗਾ, ਪਰ ਜੇ ਹੋਇਆ ਤਾਂ ਸਾਡੇ ਕੋਲ ਸਾਰਾ ਸਮਾਨ ਪੂਰਾ ਜੀ।
ਟਹਿਣਾ ਜੀ, ਕਹਿੰਦੇ ਬੰਬੇ 'ਚ ਮੀਂਹ ਬਹੁਤ ਪੈ ਗਿਆ ਤੇ ਮੈਟਰੋ ਜਿਹੜੀ ਅੰਡਰਗਰਾਉਂਡ ਚੱਲਦੀ ਹੈ ਟ੍ਰੇਨ, ਉਹ ਫਲੱਡ ਹੋ ਗਈ ਹੈ।
ਬੜਾ ਹੀ ਮੀਂਹ ਪਿਆ ਜੀ, ਬੇਹੱਦ ਮੀਂਹ ਪਿਆ ਜੀ। ਉੱਥੇ ਤਾਂ ਅੱਜ ਪੂਰਾ ਦਿਨ ਹੀ ਮੀਂਹ ਪਈ ਗਿਆ, ਜਿਹਦੇ ਕਰਕੇ ਜਿਹੜੀ ਉਹ ਅੰਡਰਗਰਾਉਂਡ ਹੈਗੀ ਜੀ ਚੱਲਦੀ ਮੈਟਰੋ, ਤੇ ਕਹਿੰਦੇ ਵੀ ਉਹਦੇ ਵਿੱਚ ਪਾਣੀ ਭਰ ਗਿਆ ਜੀ। ਉੱਥੇ ਬੜਾ ਬੁਰਾ ਹਾਲ ਹੋਇਆ। ਵਰਲੀ ਅੰਡਰਗਰਾਉਂਡ ਮੈਟਰੋ ਸਟੇਸ਼ਨ ਦੇ ਵਿੱਚ ਪਾਣੀ ਭਰ ਗਿਆ। ਇਹ ਉਹੀ ਆ ਮੈਟਰੋ ਸਟੇਸ਼ਨ ਜਿਹਦਾ 1 ਮਈ ਨੂੰ ਦਵਿੰਦਰ ਫੜਨਵੀਸ ਮੁੱਖ ਮੰਤਰੀ ਨੇ ਉਦਘਾਟਨ ਕੀਤਾ। ਤੇ ਬੱਦਲ ਬਹੁਤ ਸੀ ਜੀ, ਵਿਜ਼ੀਬਿਲਟੀ ਲੋ ਸੀ, ਜਿਹਦੇ ਕਰਕੇ 8 ਫਲਾਈਟ ਪ੍ਰਭਾਵਿਤ ਹੋਈਆਂ ਤੇ ਸੜਕਾਂ ਦੇ ਉੱਤੇ ਲੋਕ ਹਨੇਰਾ ਹੋਣ ਕਰਕੇ ਤੇ ਗੱਡੀਆਂ ਲਾਈਟਾਂ ਜਗਾ ਕੇ ਚਲਾਉਂਦੇ ਰਹੇ ਆ। 70 ਤੋਂ ਲੈ ਕੇ 80 ਕਿਲੋਮੀਟਰ ਦੀ ਰਫ਼ਤਾਰ ਨਾਲ ਹਵਾ ਚੱਲੀ ਆ, ਦਰਖਤ ਡਿੱਗੇ ਆ, 7-8 ਕਿਲੋਮੀਟਰ ਲੰਮਾ ਜਾਮ ਵੀ ਲੱਗ ਗਿਆ।
ਅਗਨੀਵੀਰ ਆਕਾਸ਼ਦੀਪ ਸਿੰਘ ਦੇ ਪਰਿਵਾਰ ਨੂੰ ਕੋਈ ਰਿਲੀਫ ਮਿਲਿਆ?
ਦੇਖੋ ਜੀ, ਹਾਲੇ ਤੱਕ ਤਾਂ ਨਹੀਂ ਮਿਲਿਆ ਜੀ, ਪਰ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ, ਜਿਹੜੇ ਕਿ ਵਿਧਾਨ ਸਭਾ ਦੇ ਸਪੀਕਰ ਨੇ, ਉਹ ਅਗਨੀਵੀਰ ਦੇ ਘਰ ਦੇ ਵਿੱਚ ਜਾ ਕੇ ਆਏ ਆ, ਸ਼ਹੀਦ ਹੋਏ ਅਗਨੀਵੀਰ ਆਕਾਸ਼ਦੀਪ ਸਿੰਘ ਦੇ ਘਰ। ਇਹਨਾਂ ਦਾ ਪਿੰਡ ਹੈਗਾ ਜੀ ਚਹਿਲ, ਇਹ ਚਹਿਲ ਪਿੰਡ ਦਾ ਆਕਾਸ਼ਦੀਪ ਸਿੰਘ ਸੀ ਤੇ ਚਹਿਲ ਪਿੰਡ ਬਿਲਕੁਲ ਟਹਿਣੇ ਪਿੰਡ ਦੇ ਨਾਲ ਹੀ ਹੈ, ਤੇ ਇਸ ਕਰਕੇ ਸਾਡਾ ਵੀ ਜਿਹੜਾ ਕੁਲਤਾਰ ਸਿੰਘ ਸੰਧਵਾਂ ਵਾਲਾ ਹਲਕਾ ਤੇ ਚਹਿਲ ਪਿੰਡ ਦਾ ਵੀ। ਪਰ ਇਸ ਅਗਨੀਵੀਰ ਦੇ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ, ਬਾਕੀ ਜਿਹੜੇ ਲੋਕ ਚਾਹਣ ਵਾਲੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਆ ਵੀ ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਕਿਉਂ ਨਹੀਂ ਦਿੱਤਾ ਜਾ ਰਿਹਾ। ਤੇ ਨਾਲ ਇਹ ਵੀ ਅੱਜ ਸੰਧਵਾਂ ਸਾਹਿਬ ਨੇ ਤਾਂ ਇਹ ਗੱਲ ਕਹੀ ਵੀ ਸਰਕਾਰ ਤੁਹਾਡੇ ਨਾਲ ਹਮੇਸ਼ਾ ਖੜੀ ਰਹੂਗੀ, ਪਰ ਵੇਹਨੇ ਵੀ ਭਾਈ ਸਰਕਾਰ ਵੈਸੇ ਉਦਾਂ ਅਫੀਸ਼ੀਅਲ ਤੌਰ ਦੇ ਉੱਤੇ ਐਲਾਨ ਕੀ ਕਰਦੀ ਹੈ।
ਸੋ ਜਿਹੜਾ ਉਹ ਲੁਧਿਆਣੇ ਦੇ 23,000 ਜਾਂ 24,000 ਏਕੜ ਜ਼ਮੀਨ ਦਾ ਚੱਕਰ ਚੱਲਦਾ ਸੀ ਕਿ ਗਲਾਡਾ ਵਾਲਿਆਂ ਨੇ ਰੋਕ ਲਈ ਆ ਜਾਂ ਅਪਰੂਵਲ ਦੇ ਦਿੱਤੀ ਆ, ਕੀ ਬਣਿਆ ਜੀ ਉਹਦਾ, ਕਿੱਥੇ ਖੜੀ ਹੈ ਗੱਲ ਹੁਣ?
ਉਹਦੇ ਬਾਰੇ ਜਾਣਕਾਰੀ ਹੈ ਜੀ ਕਿ ਅਕਾਲੀ ਦਲ ਦੇ ਵੱਲੋਂ ਤੇ 28 ਤਰੀਕ ਨੂੰ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ। ਅਕਾਲੀ ਦਲ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਮੁੱਲਾਂਪੁਰ ਦੇ ਵਿੱਚ ਵੀ, ਅਸੀਂ ਦਾਖਾ ਖੇਤਰ ਦੇ ਵਿੱਚ ਵੀ, ਅਸੀਂ ਗਲਾਡਾ ਦੇ ਆਫਿਸ ਦੇ ਮੂਹਰੇ ਵੀ, ਉਹ ਕਹਿੰਦੇ ਜੀ ਕਿ 28 ਤਰੀਕ ਨੂੰ ਅਸੀਂ ਸੰਘਰਸ਼ ਕਰਾਂਗੇ, ਪ੍ਰਦਰਸ਼ਨ ਕਰਾਂਗੇ। ਉਹ ਕਹਿੰਦੇ ਜੀ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਕਿਸਾਨਾਂ ਦੀ 24,000 ਏਕੜ ਦੇ ਕਰੀਬ ਕਰੀਬ ਜ਼ਮੀਨ ਆ ਜਿਹੜੀ, ਉਹ ਵਿਕਾਸ ਦੇ ਨਾਂ ਦੇ ਉੱਤੇ ਭੇਟ ਨਹੀਂ ਚੜ੍ਹਨ ਦਿੰਦੇ ਜੀ।
ਕਿਹੜਾ ਅਕਾਲੀ ਦਲ ਜੀ? ਅਕਾਲੀ ਦਲ ਸੁਖਬੀਰ ਬਾਦਲ ਕਿ ਅਕਾਲੀ ਦਲ ਅਯਾਲੀ?
ਨਹੀਂ, ਸੁਖਬੀਰ ਬਾਦਲ ਜੀ।
ਅੱਛਾ ਜੀ, ਤੇ ਅਯਾਲੀ ਸਾਹਿਬ ਕੀ ਕਹਿ ਰਹੇ ਇਹਦੇ ਬਾਰੇ?
ਅਯਾਲੀ ਸਾਹਿਬ ਨੇ ਪਹਿਲਾਂ ਇਹ ਗੱਲ ਕਹੀ ਸੀ ਜੀ, ਉਹ ਕਹਿੰਦੇ ਜੀ ਕਿ ਦੇਖੋ ਅਸੀਂ ਜ਼ਮੀਨ ਨਹੀਂ ਐਕਵਾਇਰ ਹੋਣ ਦਿਆਂਗੇ, ਕਿਉਂਕਿ ਮੁੱਲਾਂਪੁਰ ਦੇ ਏਰੀਏ ਦੇ ਵਿੱਚ ਕਾਫੀ ਜ਼ਮੀਨ ਆ ਤੇ ਕੁਝ ਕੁ ਜ਼ਮੀਨ ਆ ਜਿਹੜੀ ਦਾਖਾ ਖੇਤਰ ਦੇ ਪਿੰਡਾਂ ਦੀ ਵੀ ਆ। ਸੋ ਅਯਾਲੀ ਹੋਰੀ ਪਹਿਲਾਂ ਹੀ ਕਹਿ ਚੁੱਕੇ ਵੀ ਭਾਈ ਅਸੀਂ ਵੀ ਵਿਧਾਇਕ ਦੇ ਤੌਰ ਦੇ ਉੱਤੇ ਤੇ ਅਸੀਂ ਇਹਦਾ ਵਿਰੋਧ ਕਰਾਂਗੇ, ਅਸੀਂ ਜ਼ਮੀਨ ਐਕਵਾਇਰ ਨਹੀਂ ਹੋਣ ਦਿਆਂਗੇ।
ਸੋ ਉਹਨਾਂ ਦੇ ਧਰਨੇ ਕਿਸੇ ਹੋਰ ਡੇਟ ਨੂੰ ਨੇ?
ਹਾਂਜੀ, ਹਾਲੇ ਤੱਕ ਉਹਨਾਂ ਨੇ ਐਲਾਨ ਨਹੀਂ ਕੀਤਾ ਵੀ ਕਿੰਨੀ ਤਰੀਕ ਨੂੰ ਆ, ਪਰ ਮੇਰਾ ਖਿਆਲ ਵੀ ਧਰਨੇ ਤਾਂ ਉਹ ਵੀ ਲਾਉਣਗੇ ਜੀ।
ਤੇ ਕਿਸਾਨ ਯੂਨੀਅਨ ਵੱਖਰੇ ਧਰਨੇ ਲਾ ਰਹੀ ਆ?
ਬਿਲਕੁਲ ਜੀ ਬਿਲਕੁਲ, ਕਿਸਾਨ ਯੂਨੀਅਨ ਨੇ ਵੱਖਰੇ ਧਰਨੇ ਲਾਉਣੇ ਆ। ਅੱਜ ਵੀ ਉਗਰਾਹਾਂ ਗਰੁੱਪ ਨੇ ਕਾਫੀ ਵੱਡੀ ਮੀਟਿੰਗ ਕੀਤੀ ਹੈ ਜੀ।
ਤੇ ਸੰਗਰੂਰ ਦੇ ਹਸਪਤਾਲ ਦੇ ਵਿੱਚ ਕੀ ਹੋਇਆ? ਕਹਿੰਦੇ ਵੀ ਨਰਸ ਬਣ ਕੇ ਬੱਚਾ ਚੋਰੀ ਕਰ ਰਹੀ ਹੈ, ਨਰਸ ਬੱਚਾ ਚੋਰੀ ਕਰ ਰਹੀ ਸੀ?
ਬਿਲਕੁਲ ਜੀ, ਨਰਸ ਬਣ ਕੇ ਬੱਚਾ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਔਰਤ ਫੜੀ ਗਈ ਹੈ। ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਜੱਚਾ ਬੱਚਾ ਕੇਂਦਰ ਹੁੰਦਾ ਤੇ ਉੱਥੇ ਇੱਕ ਔਰਤ ਪਹੁੰਚੀ ਤੇ ਉਹ ਕਦੇ ਕਿਹਦਾ ਬੱਚਾ ਚੱਕ ਲਵੇ ਤੇ ਕਦੇ ਕਿਹਦਾ ਬੱਚਾ ਚੱਕ ਲਵੇ, ਤੇ ਉਹ ਬੰਦੇ ਨੇ ਕਿਹਾ ਜੀ ਕਿ ਬਈ ਤੁਸੀਂ ਕੌਣ ਆ? ਉਹ ਕਹਿੰਦੀ ਜੀ ਕਿ ਮੈਂ ਇੱਥੋਂ ਦੀ ਨਰਸ ਆ। ਫਿਰ ਜੇ ਦੋ ਬੱਚਿਆਂ ਨੂੰ ਕਹਿੰਦੀ ਜੀ ਕਿ ਦੋ ਬੱਚੇ ਚੱਕੇ ਉਹਨੇ, ਕਿਸੇ ਦੇ ਘਰੇ ਧੀ ਜੰਮੀ ਆ, ਕਿਸੇ ਦੇ ਘਰੇ ਪੁੱਤ ਜੰਮਿਆ। ਉਹ ਕਹਿੰਦੀ ਜੀ ਕਿ ਮੈਂ ਨਾਲ ਦੇ ਰੂਮ ਦੇ ਵਿੱਚ ਲੈ ਕੇ ਜਾਣੇ ਆ ਵੀ ਭਾਈ ਉੱਥੇ ਇਹਨਾਂ ਨੇ ਚੈੱਕਅਪ ਕਰਨਾ। ਉਹ ਟੱਬਰ ਨੂੰ ਸ਼ੱਕ ਹੋ ਗਿਆ ਜੀ। ਉਹਨਾਂ ਨੇ ਕਹਿੰਦੇ ਜੀ ਕਿ ਨਾਲ ਦੇ ਸਟਾਫ ਨੂੰ ਪੁੱਛਿਆ ਵੀ ਭਾਈ ਇਹ ਤੁਹਾਡੀ ਸਟਾਫ ਮੈਂਬਰ ਆ? ਉਹਨਾਂ ਨੇ ਕਿਹਾ ਜੀ ਕਿ ਨਹੀਂ, ਤੇ ਫਿਰ ਇਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਤੇ ਬਾਕੀ ਪੰਜਾਬ ਦੇ ਵਿੱਚ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਪਰਸੋਂ ਤਾਂ ਬਹੁਤ ਤੇਜ਼ ਹਨੇਰੀ ਝੱਖੜ ਝੋਲਾ ਚੱਲਿਆ ਜੀ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਵਗੀ ਆ, ਜਿਹਦੇ ਕਰਕੇ ਗੱਡੀਆਂ ਵੀ ਨੁਕਸਾਨੀਆਂ ਗਈਆਂ, 3 ਮੌਤਾਂ ਵੀ ਹੋਈਆਂ, ਕਿਸੇ ਦੇ ਸਿਰ ਦੇ ਉੱਤੇ ਖੰਭਾ ਡਿੱਗ ਪਿਆ, ਕਿਸੇ ਤੇ ਕੰਧ ਡਿੱਗ ਪਈ, ਕਿਸੇ ਤੇ ਕੁਛ ਹੋਇਆ, ਕਿਸੇ ਤੇ ਕੁਛ, ਤੇ ਕਈ ਕਾਰਾਂ ਨੁਕਸਾਨੀਆਂ, ਕਿਸੇ ਦੀ ਕੰਧ ਡਿੱਗੀ ਹੈ, ਕਿਸੇ ਦੀ ਛੱਤ ਵੀ ਡਿੱਗੀ ਆ। ਸੋ ਮਤਲਬ ਇਹ ਜੀ ਕਿ ਪੰਜਾਬ ਦੇ ਵਿੱਚ ਦਰਖਤ ਬੜੇ ਪੱਟੇ ਗਏ, ਖੰਭੇ ਬੜੇ ਪੱਟੇ ਗਏ ਤੇ ਇੱਥੇ ਜਿਹੜੇ ਟਰਾਂਸਫਾਰਮਰ ਬੜੇ ਡਿੱਗੇ ਆ। ਪਰ ਅੱਜ ਪੰਜਾਬ ਦੇ ਵਿੱਚ ਮੌਸਮ ਠੀਕ ਸੀਗਾ, ਗਰਮ ਸੀਗਾ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ 29 ਮਈ ਤੱਕ ਰੁਕ ਰੁਕ ਕੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਹਵਾ ਚੱਲਣ ਦੀ ਸੰਭਾਵਨਾ ਹੈਗੀ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ।